ਸਰਬੱਤ ਸਾਧ ਸੰਗਤ ਨੂੰ ਬੇਨਤੀ ਹੈ ਕਿ ਇੱਕ ਵਾਰੀ ਰਸਨਾ ਕਰੋ ਪਵਿੱਤਰ, ਕਹੋ ਸਤਿਨਾਮ ਸ਼੍ਰੀ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਨੂੰ ਬੇਨਤੀ ਹੈ ਕਿ ਅੱਜ ਨਸ਼ਿਆਂ ਦੇ ਉੱਤੇ ਥੋੜ੍ਹਾ ਜਿਹਾ ਟੌਪਿਕ ਰੱਖਿਆ ਹੈ ਤੇ ਪਿਛਲੇ ਜ਼ਮਾਨੇ ਦੇ ਨਾਲ ਕੰਪਰੋਮਾਈਜ਼, ਕੰਪੀਟੀਸ਼ਨ ਕੀਤਾ ਅੱਜ ਦੇ ਅਹੁਦਾ ਤੇ ਨਸ਼ਿਆਂ ਦੇ ਉੱਤੇ ਵੀ ਮਾੜਾ ਲਿਖਿਆ ਹੈ, ਗੌਰ ਨਾਲ ਸੁਣੋ। ਮਾਰੂ ਨਸ਼ਿਆਂ ਡੋਬਤਾ ਮੇਰਾ ਸੁੰਦਰ ਪੰਜਾਬ, ਫੈਸ਼ਨ ਚੰਦਰੇ ਆ ਗਏ, ਕੀਆ ਸਮਾਜ ਖਰਾਬ। ਹੋ ਸੋਰਨ ਦੀ ਚਿੜੀ ਭਾਰਤ ਕਹਾਉਂਦਾ ਸੀ ਤੇ ਵਿਸ਼ਵ ਬੁਲਾਉਂਦਾ ਸੀ। ਕਲਗੀ ਚ ਡਾਇਮੰਡ ਪੰਜਾਬ ਆਉਂਦਾ ਸੀ, ਮਨ ਕੋ ਲੁਭਾਉਂਦਾ ਸੀ। 1947 ਮੇਂ ਆਜ਼ਾਦ ਕਰਤਾ ਅੰਗਰੇਜ਼ ਚੋਰ ਨੇ, ਰੰਗਲਾ ਪੰਜਾਬ ਬਰਬਾਦ ਕਰਤਾ ਨਸ਼ਿਆਂ ਦੇ ਲੋਰ ਨੇ। ਧੀਆਂ ਗਊਆਂ ਮਾਪਿਆਂ ਨੂੰ ਦੁਰਕਾਰਤਾ ਲਾਲਚੀ ਕਪੂਤਾਂ ਨੇ। ਮੁਕਤੀ ਦੇ ਤਿੰਨੇ, ਮੁਕਤੀ ਦੇ ਤਿੰਨੇ ਧਾਮਾਂ ਕੋ ਉਜਾੜਤਾ ਕਲਯੁਗੀ ਊਤਾਂ ਨੇ। ਬੱਜਰ ਗੁਨਾਹ ਮਾੜੀ ਔਲਾਦ ਕਰਤਾ ਲਾਲਚ ਦੇ ਜੋਰਾਂ ਨੇ। ਰੰਗਲਾ ਪੰਜਾਬ ਬਰਬਾਦ ਕਰਤਾ ਫੈਸ਼ਨਾਂ ਦੇ ਲੋਰਾਂ ਨੇ। ਸਾਲਾ ਸਾਲੀ ਸਾਂਢੂ ਜਦੋਂ ਮੇਲ ਹੋ ਗਿਆ, ਦੂਜੇ ਨਾਤੇ ਟੁੱਟ ਗਏ। ਭੈਣ ਭਾਈ ਭੂਆ ਫੁੱਫਾ ਫੇਲ ਹੋ ਗਿਆ, ਆਉਣੋਂ ਜਾਣੋਂ ਰੁਕ ਗਏ। ਸੱਸ ਸਹੁਰਾ, ਸੱਸ ਸਹੁਰਾ ਦੂਰ ਵੀ ਦਮਾਦ ਕਰਤਾ ਕਲੂ ਅੰਧ ਘੋਰ ਨੇ। ਰੰਗਲਾ ਪੰਜਾਬ ਬਰਬਾਦ ਕਰਤਾ ਨਸ਼ਿਆਂ ਦੇ ਲੋਰ ਨੇ। ਬੱਚੇ ਬੁੱਢੇ ਨੌਜਵਾਨ ਚਿੱਟਾ ਖਾਵੰਦੇ, ਜਾਨ ਦਾਅ ਤੇ ਲਾਵੰਦੇ। ਤਨ ਮਨ ਧਨ ਸਿਹਤ ਗਵਾਵੰਦੇ, ਇੱਜ਼ਤ ਪਟਾਵੰਦੇ। ਗੁਰੂ ਭੂਮੀ ਪਾਕ ਬਗਦਾਦ ਕਰਤਾ ਆਗੂ ਅਣਗੌਰਾਂ ਨੇ। ਰੰਗਲਾ ਪੰਜਾਬ ਬਰਬਾਦ ਕਰਤਾ ਨਸ਼ਿਆਂ ਦੇ ਲੋਰਾਂ ਨੇ। ਸੂਟ ਸਲਵਾਰ ਘੱਗਰਾ ਸਜਾ ਕੇ ਤੇ, ਕੁੰਡ ਲਮਕਾ ਕੇ ਤੇ, ਬਾਗ ਫੁਲਕਾਰੀ ਬੁੱਕਲ ਲਗਾ ਕੇ ਤੇ, ਮੁਖੜਾ ਛੁਪਾ ਕੇ ਤੇ। ਨਵੀਂ ਪੀੜ੍ਹੀ ਸਭ ਬਕਬਾਦ ਕਰਤਾ ਸ਼ਾਰਟ ਜੀਨ ਟੌਰਾਂ ਨੇ। ਰੰਗਲਾ ਪੰਜਾਬ ਬਰਬਾਦ ਕਰਤਾ ਫੈਸ਼ਨਾਂ ਦੇ ਲੋਰਾਂ ਨੇ। ਰੰਗਲਾ ਪੰਜਾਬ ਬਰਬਾਦ ਕਰਤਾ ਨਸ਼ਿਆਂ ਦੇ ਲੋਰਾਂ ਨੇ।